ਉਹਨਾਂ ਭਰਦਿਆਂ ਭਰਦਿਆਂ 'ਚ ਬਹੁਤ ਸਾਰੇ ਟਰੈਕਟਰ ਖੁੱਭਣਗੇ, ਟੁੱਟਣਗੇ ਤੇ ਉਹ ਆਪਾਂ ਨੂੰ ਵੇਖਣਾ ਪਏਗਾ। ਆਪਾਂ ਇਹ ਨਹੀਂ ਵੇਖਣਾ ਵੀ ਉੱਥੇ ਟਰੈਕਟਰ ਯਾਰ ਖੱਡੇ 'ਚ ਖੁੱਭ ਗਿਆ। ਖੱਡਾ ਡੂੰਘਾ ਬਹੁਤ ਜੇ, ਬਹੁਤ ਜ਼ਿਆਦਾ ਡੂੰਘਾ ਹੈ, ਪਰ ਦੋ ਸਾਲ 'ਚ ਉਹ ਨਹੀਂ ਭਰ ਸਕਦਾ। ਜੇ ਆਪਾਂ ਸੁਣੀਆਂ ਸੁਣਾਈਆਂ ਗੱਲਾਂ ਮਗਰ ਜਾਵਾਂਗੇ। ਹੁਣ ਸਾਰਿਆਂ ਨੇ ਜ਼ੋਰ ਲਾਉਣਾ ਹੈ। ਆਪਾਂ ਅੱਗੇ ਜਿਹੜੇ ਐਮਪੀ ਇਲੈਕਸ਼ਨ ਆ ਰਹੇ ਨੇ, ਸਰਪੰਚੀ ਦੇ ਇਲੈਕਸ਼ਨ ਆ ਰਹੇ ਨੇ ਜਾਂ ਹੋਰ ਨੂੰ ਪਤਾ ਹੈ ਜਿਹੜਾ ਕੰਮ ਉਹਨਾਂ ਨਹੀਂ ਕੀਤਾ ਇੱਥੇ ਹੋ ਰਿਹਾ ਹੈ। ਅਸੀਂ ਦਸ ਸਾਲ ਸੌ ਪਰਸੈਂਟ ਖਰਾਬ ਢਾਂਚਾ ਜੇ ਉਹ ਸੱਤਰ ਪਰਸੈਂਟ ਸੁਧਰ ਗਿਆ, ਕਿਉਂਕਿ ਇੱਕ ਸੋਚ ਕੇ ਚੱਲਿਓ ਜੇ, ਆਪਣੇ ਜਿੰਨੇ ਵੀ ਪੈਗੰਬਰ ਹੋਏ ਨੇ, ਚਾਹੇ ਉਹ ਕਿਸੇ ਵੀ ਆਪਣੇ ਦਾਇਰੇ 'ਚ ਆਏ ਨੇ, ਹਿੰਦੂ ਹੈ, ਮੁਸਲਿਮ, ਸਿੱਖ ਹੈ, ਸੋ ਸੌ ਪਰਸੈਂਟ ਬੰਦਾ ਪਰਫੈਕਟ ਨਹੀਂ ਹੋ ਸਕਦਾ, ਇੱਕ ਸੋਚ ਕੇ ਚੱਲਿਓ ਜੇ। ਦੂਜੀ ਗੱਲ ਇਹ ਵੀ ਬਾਬੇ ਨਾਨਕ ਤੋਂ ਵੱਡਾ ਕੋਈ ਵੀ ਅੱਜ ਤੱਕ ਸੋਲਾਂ ਕਲਾ ਸਮਰੱਥ ਸਨ ਉਹ। ਉਸ ਜ਼ਮਾਨੇ ਦੀ ਗੁਰਬਾਣੀ ਪੜ੍ਹ ਕੇ ਵੇਖਿਓ ਜੇ।
ਦਾਅਵਾ ਕਰਨਾ ਇਸ ਬੰਦੇ ਦਾ। ਤੁਸੀਂ ਇੱਕ ਵਾਰੀ ਇਕੱਠੇ ਹੋ ਕੇ, ਕਹਿੰਦੇ ਨਾ ਯੂਨੀਅਨ is strength, ਏਕਤਾ 'ਚ ਬਲ ਹੈ। ਇੱਕ ਵਾਰੀ ਸਾਰੇ ਭਰਾ ਇਕੱਠੇ ਹੋ ਕੇ ਮੋਢਾ ਮਾਰ ਦਿਓ, ਇਹ ਬੰਦਾ ਤੁਹਾਨੂੰ ਕੰਮ ਜਾਣ ਦੀ ਲੋੜ ਨਹੀਂ, ਇਹ ਬੰਦਾ ਆਪ ਤੁਹਾਡੇ ਕੰਮ ਕਰਾਊਗਾ, ਚਾਹੇ ਆਪ ਜਾਏ ਚਾਹੇ ਬੰਦਾ ਭੇਜੇ, ਤੁਹਾਨੂੰ ਤਾਂ ਕੰਮ ਨਾਲ ਮਤਲਬ ਹੈ ਨਾ। ਔਰ ਸਾਥੀਓ, ਅੱਜ ਦੀ ਮੀਟਿੰਗ ਇਸ ਕਰਕੇ ਰੱਖੀ ਆਪਾਂ ਕਿ ਆਪਾਂ ਇਕੱਠੇ ਹੋ ਜਾਈਏ। ਵਾਧੂ ਮਾਰਾਂ ਖਾ ਲੀਆਂ ਆਪਾਂ ਨੇ, ਬਹੁਤ ਮਾਰਾਂ ਖਾ ਲੀਆਂ। ਵੋਟਾਂ ਵੀ ਪਾਣੇ ਆ, ਗੱਡੀਆਂ ਵੀ ਤੋੜਦੇ ਆ, ਪੈਸੇ ਵੀ ਲਾਉਣੇ ਆ, ਸਮਾਂ ਵੀ ਖਰਾਬ ਕਰਦੇ ਆ, ਆਪਦੇ ਪਰਿਵਾਰ ਨੂੰ ਵੀ ਛੱਡਦੇ ਆ, ਬਾਅਦ ਚੋਂ ਸਾਨੂੰ ਕੋਈ ਨਹੀਂ ਪਛਾਣਦਾ, ਕੋਈ ਨਹੀਂ ਪਛਾਣਦਾ ਸਾਨੂੰ। ਪਰ ਇਹ ਤਾਂ ਤੁਹਾਡੇ ਵਿੱਚੋਂ ਨਿਕਲਿਆ ਯਾਰ। ਤੁਸੀਂ ਤਾਂ ਬਿਸਤਰੇ 'ਚ ਪਏ ਨੂੰ, ਰਜਾਈ 'ਚ ਬੈਠੇ ਨੂੰ ਫੜ ਕੇ ਉਠਾ ਕੇ ਕਹਿ ਦਿਆ ਜੇ, ਚੱਲ ਵੀ ਅੰਗਰੇਜ਼ ਸਿਆਂ, ਫਲਾਣੇ ਥਾਣੇ ਚੱਲਣਾ ਹੈ। ਇਹ ਬੰਦੇ ਦੀ ਕੀ ਤਾਕਤ ਯਾਰ ਤੁਹਾਨੂੰ ਨਾ ਕਰ ਜੇ। ਇੱਕ ਵਾਰੀ ਸੋਚ ਕੇ ਤਾਂ ਵੇਖੋ। ਪਰ ਅੱਜ ਤੁਹਾਡੀ ਲੋੜ ਏ, ਉਸ ਤੋਂ ਬਾਅਦ ਇਹਨਾਂ ਦੀ ਲੋੜ ਏ। ਅੱਜ ਤੁਹਾਡੀ ਲੋੜ ਏ। ਜੇ ਅੱਜ ਅਸੀਂ ਇਕੱਠੇ ਹੋ ਗਏ ਤਾਂ ਸਾਨੂੰ ਜ਼ਿੰਦਗੀ 'ਚ ਕਿਸੇ ਗੱਲ ਦੀ ਕਮੀ ਨਹੀਂ ਰਹਿਣੀ, ਤੇ ਜੇ ਅੱਜ ਖੁੰਝ ਗਏ ਨਾ, ਫਿਰ ਸਾਰੀ ਉਮਰ ਛਿੱਤਰ ਹੀ ਖਾਂਦੇ ਰਹਿਣਾ ਆਪਾਂ, ਫਿਰ ਕੁਝ ਨਹੀਂ ਬਣਨਾ। ਅੱਜ ਇਕੱਠੇ ਹੋਣ ਦੀ ਲੋੜ ਏ। ਸੋ ਮੇਰੀ ਆਪ ਸਭ ਨੂੰ ਬੇਨਤੀ ਏ, ਜੇ ਕਿਸੇ ਨੂੰ ਮੇਰੀ ਗੱਲ ਵਧੀਆ ਨਹੀਂ ਲੱਗੀ ਤਾਂ ਉਹਦੇ 'ਚ ਕਸੂਰ ਮੇਰਾ ਵੀ ਕੋਈ ਨਹੀਂ, ਜਿਹੜੀ ਆ ਗਈ ਹੁਣ ਮੈਂ ਤਾਂ ਕਹਿ ਤੀ।
ਮਾਫੀ ਮੂਫੀ ਨਹੀਂ ਮੰਗਣੀ ਯਾਰ, ਵਾਧੂ ਮੰਗ ਲਈਆਂ ਨੇ। ਕਿਉਂ ਚਾਚਾ ਪ੍ਰਧਾਨ, ਵਾਧੂ ਮਾਫੀਆਂ ਮੰਗ ਲਈਆਂ ਯਾਰ ਪਹਿਲੀਆਂ ਸਰਕਾਰਾਂ ਤੋਂ। ਸਾਲਾ ਕਸੂਰ ਵੀ ਕੋਈ ਨਹੀਂ ਤਾਂ ਵੀ ਪਰਚੇ ਕਰਾ ਲਏ ਹੈ। ਕਸੂਰ ਵੀ ਕੋਈ ਨਹੀਂ ਕੀਤਾ ਕਿ ਲੋਕਾਂ ਦੀ ਸੇਵਾ। ਘਰ ਲੁਟਾਇਆ ਮੈਂ, ਘਰ ਘਰ ਲੁਟਾ ਕੇ ਬੈਠਾ ਮੈਂ ਹੈ। ਲੋਕਾਂ ਦੀ ਸੇਵਾ ਕੀਤੀ, ਦੋ ਦੋ ਲੱਖ ਰੁਪਏ ਤਨਖਾਹ ਤੱਕ ਪਹੁੰਚ ਗਿਆ ਸੀ। ਕੰਮ ਛੱਡ ਕੇ ਲੋਕਾਂ ਦੀ ਸੇਵਾ 'ਚ ਬੈਠਾ, ਫਿਰ ਵੀ ਸਾਰਿਆਂ ਨੇ ਪਰਚੇ ਕਰਾਤੇ ਜਿਨ੍ਹਾਂ ਨੂੰ ਵੋਟਾਂ ਪਾਈਆਂ ਨੇ। ਉਹ ਕਮ ਸੇ ਕਮ ਇਹੋ ਜਿਹਾ ਬੰਦਾ ਫੜ ਲਓ ਯਾਰ, ਰਾਤ ਵੇਲੇ ਫੋਨ ਕਰੀ ਅਗਲਾ ਫੋਨ ਤੱਕ ਚੁੱਕ ਲੈਂਦਾ ਹੈ, ਹੈਂ ਫੋਨ ਤਾਂ ਚੁੱਕ ਲੈਂਦਾ, ਉਹ ਫੋਨ ਹੀ ਨਹੀਂ ਚੁੱਕਦੇ। ਕਹਿੰਦੇ ਹਾਂਜੀ ਕੌਣ ਜੀ, ਕਿੱਥੋਂ ਬੋਲਦੇ ਜੀ? ਮੈਂ ਕਿਹਾ ਬਸ ਹੋ ਗਿਆ ਫਿਰ ਕੰਮ। ਸਾਥੀਓ ਇਕੱਠੇ ਹੋ ਜਾਓ, ਅਜੇ ਵੀ ਮੌਕਾ ਮਿਲਿਆ, ਪਰਮਾਤਮਾ ਨੇ ਮੌਕਾ ਦਿੱਤਾ। ਇਸ ਤੋਂ ਪਹਿਲਾਂ ਜਿਹੜੀ ਰੈਲੀ ਕੀਤੀ ਨਾ ਆਪਾਂ ਲੱਖੋਗੇ, ਉਹਨੇ ਵੱਟ ਕੱਢਦੇ ਨੇ। ਮੈਨੂੰ ਤਾਂ ਫੋਨ ਉਸੇ ਦਿਨ ਹੀ ਆਣੇ ਸ਼ੁਰੂ ਹੋ ਗਏ। ਮੈਂ ਵੀਰ ਨੂੰ ਵੀ ਦੱਸਿਆ, ਮੈਂ ਕਿਹਾ ਵੇਖ ਲਾ ਕਿੱਥੋਂ ਕਿੱਥੋਂ ਫੋਨ ਆਉਣੇ ਸ਼ੁਰੂ ਹੋ ਗਏ ਕਿ ਯਾਰ ਬਹਿ ਗਏ ਸਾਡੇ ਜੋੜਾਂ 'ਚ। ਹੁਣ ਅਸੀਂ ਜੋੜਾਂ 'ਚ ਬਹਿ ਕੇ ਵਿਖਾਉਣਾ ਤੇ ਬਹਿ ਕੇ ਵਿਖਾਵਾਂਗੇ ਕਿਵੇਂ ਬਹਿੰਦੇ ਆ। ਇੱਕ ਵਾਰੀ ਸਾਨੂੰ ਪਾਰਟੀ ਤੋਂ ਟਿਕਟ ਮਿਲ ਲੈਣ ਦਿਓ, ਫਿਰ ਦੱਸਾਂਗੇ ਕਿਹੜੇ ਪਾਣੀ 'ਚ ਅਸੀਂ ਵੀ। ਠੀਕ ਹੈ ਜੀ, ਜੇ ਕਿਸੇ ਨੂੰ ਮਾੜਾ ਲੱਗਾ ਤਾਂ ਮੈਂ ਮਾਫੀ ਨਹੀਂ ਜੇ ਮੰਗਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਬਿਰਾਜਮਾਨ ਔਰ ਵੱਖ-ਵੱਖ ਪਿੰਡਾਂ ਤੋਂ, ਇਲਾਕੇ ਤੋਂ ਆਏ ਮੋਹਤਬਾਰ ਸ਼ਖਸੀਅਤਾਂ, ਸਾਰਿਆਂ ਨੂੰ ਮੈਂ ਜੀ ਆਇਆਂ ਕਹਿਣਾ। ਤੁਸੀਂ ਸਾਰੇ ਫੌਜੀ ਅੰਗਰੇਜ਼, ਵੱਖ-ਵੱਖ ਬਰਾਦਰੀ ਦੇ ਨੁਮਾਇੰਦੇ, ਵੱਖ-ਵੱਖ ਪਾਰਟੀਆਂ ਤੋਂ ਆਪਾਂ ਇੱਥੇ ਆਏ ਹਾਂ, ਪਹੁੰਚੇ ਹਾਂ। ਅੱਜ ਮੈਂ ਰਾਏ ਸਿੱਖ ਬਰਾਦਰੀ ਤੋਂ ਪੁੱਛਣਾ ਚਾਹਣਾ, ਜਿਹੜੇ ਸਾਡੇ ਵੱਡੇ ਲੀਡਰ ਹੈ, ਜਦੋਂ ਅਸੀਂ ਤੀਹ ਜਾਂ ਇਕੱਤੀ ਅਗਸਤ ਮਨਾਉਣਾ ਹੁੰਦਾ ਹੈ, ਉਸ ਲਈ ਉਸ ਟਾਈਮ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ ਉਹ ਭੱਜ ਭੱਜ ਕੇ ਨਿਕਲਦੀਆਂ ਵੀ ਆ ਵੀ ਅਸੀਂ ਵੀ ਆ ਰਾਏ ਸਿੱਖ ਬਰਾਦਰੀ ਦੇ ਵਿੱਚ, ਅਸੀਂ ਵੀ ਆ, ਅਸੀਂ ਵੀ, ਸਾਡੀ ਆਹ ਜਥੇਬੰਦੀ, ਆਹ ਜਥੇਬੰਦੀ ਰਾਏ ਸਿੱਖ ਬਰਾਦਰੀ ਦੀ। ਜਦੋਂ ਅੰਗਰੇਜ਼ ਸਿੰਘ ਫੌਜੀ ਵੜਵਾਲ ਸਾਹਿਬ ਦੇ ਹੱਕ ਵਿੱਚ ਕਿਉਂ ਨਹੀਂ ਨਿਕਲ ਰਹੀਆਂ? ਕਿ ਉਹ ਸੌਂ ਗਈਆਂ? ਸਾਰੀ ਬਰਾਦਰੀ ਏਕਤਾ ਦੇ ਵਿੱਚ ਇਕੱਠੇ ਹੋ ਕੇ ਇੱਥੇ ਆਉਣਾ ਚਾਹੀਦਾ। ਫੌਜੀ ਅੰਗਰੇਜ਼ ਸਿੰਘ ਨੂੰ ਆਪਾਂ ਮਜ਼ਬੂਤ ਕਰਨਾ ਹੈ ਟਿਕਟ ਦੇ ਲਈ। ਸਾਰੀ ਬਰਾਦਰੀ ਨੂੰ ਚਾਹੀਦਾ ਇੱਕ ਹੋ ਜਾਓ ਔਰ ਬਾਕੀ ਕਿਹੜੀਆਂ ਆਪਣੀਆਂ ਸਤਿਕਾਰਯੋਗ ਜੱਟ ਸਿੱਖ ਭਰਾ ਆ ਜਾਂ ਕੰਬੋਜ ਸਿੱਖ ਭਰਾ ਜਾਂ ਮਜਬੀ ਸਿੱਖ ਭਰਾ, ਸਾਰੀਆਂ ਕਮਿਊਨਿਟੀਆਂ ਨੂੰ ਨਾਲ ਲੈ ਕੇ ਆਪਾਂ ਨੂੰ ਚੱਲਣ ਦੀ ਲੋੜ ਹੈ। ਇਹ ਨਹੀਂ ਵੀ ਆਪਾਂ ਇਕੱਲੀ ਬਰਾਦਰੀ ਦੇ ਨਾਲ ਹੀ ਆਪਾਂ ਫਤਿਹ ਕਰ ਜਾਂਗੇ, ਆਪਾਂ ਨੂੰ ਸਾਰਿਆਂ ਦੀ ਜ਼ਰੂਰਤ ਹੈ।
ਜੇ ਆਪਣੇ ਮਗਰ ਲੋਕਾਂ ਦੀ ਤਾਕਤ ਤੇ, ਲੋਕ ਤਾਕਤ ਤੇ ਆਪਾਂ ਐਮਪੀ ਬਣ ਸਕਦੇ ਆ, ਆਪਾਂ ਐਮਐਲਏ ਬਣ ਸਕਦੇ ਆ, ਆਪਾਂ ਮੁੱਖ ਮੰਤਰੀ ਬਣ ਸਕਦੇ ਆ, ਪ੍ਰਧਾਨ ਮੰਤਰੀ ਬਣ ਸਕਦੇ ਆ, ਲੋਕ ਤਾਕਤ ਤੇ ਜਿਹੜੀ ਆਪਾਂ ਇੱਕ ਵੋਟ ਦੀ ਤਾਕਤ ਤੇ। ਔਰ ਮੈਂ ਬੇਨਤੀ ਕਰਾਂਗਾ, ਜਿੱਥੇ ਜਿੱਥੇ ਵੀ ਸਾਡੇ ਭਰਾ ਬੈਠੇ ਆ ਜਾਂ ਫੌਜੀ ਸਾਹਿਬ ਦੇ ਨਾਲ ਪ੍ਰੇਮ ਪਿਆਰ ਕਰਦੇ ਆ ਜਾਂ ਦਿਲੋਂ ਇਹਨਾਂ ਨੂੰ ਚਾਹੁੰਦੇ ਆ, ਆਪਣੇ ਫਾਜ਼ਿਲਕਾ ਤੋਂ ਲੈ ਕੇ ਸਾਰੀ ਬਰਾਦਰੀ, ਸਾਰੇ ਲੋਕ ਬੈਠੇ ਆ, ਜਿੱਥੇ ਆਪਣੀ ਜਲਾਲਾਬਾਦ ਚ ਵੋਟ ਵੱਧ ਹੈ, ਫਾਜ਼ਿਲਕਾ 'ਚ, ਗੁਰੂ ਹਰਸਹਾਏ 'ਚ, ਫਿਰੋਜ਼ਪੁਰ ਦਿਹਾਤੀ 'ਚ, ਫਿਰੋਜ਼ਪੁਰ ਸ਼ਹਿਰੀ 'ਚ, ਸਾਨੂੰ ਚਾਹੀਦਾ ਹੁਣ ਪੰਦਰਾਂ ਵੀਹ ਦਿਨਾਂ ਦੇ ਵਿੱਚ ਫੌਜੀ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਨੇ ਆ, ਜਿਵੇਂ ਫਿਰੋਜ਼ਪੁਰ ਸ਼ਹਿਰ ਦੇ ਪਿੰਡ ਨੇ ਗੱਟੀਆਂ, ਰਾਜੋਕੀ ਤੇ ਉਹ ਕਾਲੂ ਵਾਲੇ ਅੱਗੇ ਪਿੰਡ ਜਿਹੜੇ, ਜਿੱਥੇ ਜਿੱਥੇ ਤੁਸੀਂ ਸੇਵਾ ਕੀਤੀ ਏ ਹੜ੍ਹਾਂ ਦੇ ਦੌਰਾਨ, ਤੁਸੀਂ ਉੱਥੇ ਡੁੱਬੇ ਲੋਕਾਂ ਨੂੰ ਘਰੋਂ ਕੱਢ ਕੇ ਬਚਾ ਕੇ ਲਿਆਂਦਾ ਹੈ। ਤੁਸੀਂ ਪਿੱਛੇ ਨਹੀਂ ਹਟੇ ਕਿਸੇ ਵੀ ਸੇਵਾ ਭਾਵਨਾ ਤੋਂ, ਚਾਹੇ ਪੈਸੇ ਦੀ ਉੱਥੇ ਥੋੜੀ ਜ਼ਰੂਰਤ ਸੀ, ਚਾਹੇ ਜ਼ਿਆਦਾ ਸੀ, ਡੰਗਰਾਂ ਤੱਕ ਚਾਰ ਪਹੁੰਚਾਇਆ ਹੈ, ਪੱਠੇ ਪਹੁੰਚਾਏ, ਤੂੜੀ ਪਹੁੰਚਾਈ ਏ, ਤੁਸੀਂ ਕੋਈ ਕਸਰ ਨਹੀਂ ਛੱਡੀ। ਪਰ ਅੱਜ ਲੋਕੋ ਜਿਹੜੇ ਉਹ ਲੋਕ ਬੈਠੇ ਨੇ, ਉਹਨਾਂ ਕੋਲ ਆਪਾਂ ਜਾ ਕੇ ਉਹ ਵੀ ਨਾ ਆਪਣੀ ਇਹਦੇ ਮਗਰ ਕਸਰ ਛੱਡਣ, ਇਹਦੇ ਮਗਰ ਡਟ ਕੇ ਖੜ ਜਾਣ। ਫਿਰ ਇਹਨਾਂ ਨੇ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਜਿਹੜੇ ਪਿੰਡ ਤਾਰੋ ਪਾਰ ਜਿਨ੍ਹਾਂ ਦੀ ਜ਼ਮੀਨਾਂ ਸੀ, ਉਜੜੇ ਨੇ ਲੋਕ, ਜਿਨ੍ਹਾਂ ਦੀ ਫਸਲਾਂ ਖਰਾਬ ਹੋ ਗਈਆਂ, ਚਾਹੇ ਗੁਰੂ ਹਰਸਹਾਏ, ਚਾਹੇ ਜਲਾਲਾਬਾਦ ਦੇ ਪਿੰਡ ਨੇ, ਚਾਹੇ ਫਾਜ਼ਿਲਕਾ ਦੇ ਪਿੰਡ ਨੇ, ਕੱਲੇ ਕੱਲੇ ਫੌਜੀ ਸਾਹਿਬ ਨੂੰ ਜਾਣਦੇ ਨੇ ਵੀ ਫੌਜੀ ਅੰਗਰੇਜ ਸਿੰਘ ਵੜਵਾਲ ਬਿਨਾਂ ਐਮਪੀ ਹੁੰਦਿਆਂ, ਬਿਨਾਂ ਕੋਈ ਇਹੋ ਜਿਹੀ ਦਾਅਵੇਦਾਰੀ ਹੁੰਦਿਆਂ ਇੰਨੀ ਸੇਵਾ ਭਾਵਨਾ ਨਾਲ ਕਰਕੇ ਸੇਵਾ ਲੋਕਾਂ ਦੀ, ਦਵਾਈਆਂ ਤੱਕ, ਰਾਸ਼ਨ ਤੱਕ, ਹਰੇਕ ਚੀਜ਼ ਪਹੁੰਚਾਈ ਹੈ ਘਰ ਘਰ ਦੇ ਵਿੱਚ। ਜਿਹੜੇ ਲੋਕਾਂ ਨੂੰ ਪਤਾ ਹੈ, ਉਹ ਅੱਜ ਲੋਕ ਫੌਜੀ ਅੰਗਰੇਜ ਸਿੰਘ ਵੜਵਾਲ ਦੇ ਨਾਲ ਖੜੇ ਹੋਣ ਤੇ ਇਹਨਾਂ ਨੂੰ ਐਮਪੀ ਦੀ ਕਿਹੜੀ ਸੀਟ ਹੈ, ਆਪਾਂ ਦਾਅਵੇਦਾਰੀ ਕਿਹੜੀ ਹੈ ਮਜ਼ਬੂਤ ਕਰੀਏ, ਇਹ ਤੁਹਾਡੇ ਨਾਲ ਹੋਣੀ ਹੈ, ਸਾਰੇ ਭਰਾਵਾਂ ਦੇ ਨਾਲ। ਔਰ ਔਰ ਮੈਂ ਬੇਨਤੀ ਕਰਦਾ, ਪੰਜ ਚਾਰ ਬੇਨਤੀਆਂ ਜਿਹੜੀਆਂ ਦੂਜੀਆਂ ਪਾਰਟੀਆਂ ਵੀ ਡਿਊਟੀਆਂ ਲਗਾਉਣਗੀਆਂ, ਦੂਜੀਆਂ ਪਾਰਟੀਆਂ ਨੇ ਵੀ ਜ਼ੋਨਾਂ ਵਾਈਜ਼ ਆਪਦੇ ਬੰਦਿਆਂ ਨੂੰ ਵੰਡਣਗੀਆਂ, ਪਾਰਟੀ ਦੇ ਲੀਡਰਾਂ ਨੂੰ। ਮੈਂ ਪਹਿਲਾਂ ਹੀ ਬੇਨਤੀ ਕਰਾਂ ਕਿ ਜ਼ੋਨਾਂ ਵਿੱਚ, ਜਿਵੇਂ ਪਿੰਡਾਂ ਵਿੱਚ ਪ੍ਰੋਗਰਾਮ ਕਰਨੇ ਨੇ, ਆਪਾਂ ਬੀਡੀਓ ਦਫ਼ਤਰ ਤੋਂ ਆਪਾਂ ਲਿਸਟ ਕਢਾਈਏ, ਉਹਦੇ ਵਿੱਚ ਜ਼ੋਨ ਬਣੇ ਹੋਏ ਨੇ ਕਿਹੜੇ ਬਲਾਕ ਸੰਮਤੀ ਦੇ, ਉਹਨਾਂ ਦੇ ਵਿੱਚ ਬੰਦਿਆਂ ਨੂੰ ਆਪਾਂ ਫਿੱਟ ਕਰਕੇ ਉਹਨਾਂ ਨੂੰ ਡਿਊਟੀ ਲਾਓ, ਉਹਨਾਂ ਦੇ ਪਿੰਡਾਂ ਦੇ ਪ੍ਰੋਗਰਾਮ ਬਣਾਓ, ਪਹਿਲਾਂ ਪਿੰਡਾਂ ਵਿੱਚ ਮਿਲੋ, ਫਿਰ ਇੱਕ ਬਲਾਕ ਦਾ ਪ੍ਰੋਗਰਾਮ ਬਣਾਓ, ਜਿਵੇਂ ਫਿਰੋਜ਼ਪੁਰ ਸ਼ਹਿਰੀ ਦਾ ਉਹਦੀ ਗੱਟੀ ਦਾ ਇੱਕ ਪ੍ਰੋਗਰਾਮ ਬਣਾ ਲਓ, ਇੱਕ ਸ਼ਹਿਰਾਂ ਤੋਂ ਪਰਲੇ ਪਾਸੇ ਬਣਾ ਲਓ, ਕਿਤੇ ਬੀ ਵਾਲਾ, ਕਾਲੂ ਵਾਲਾ ਉਧਰ ਪਿੰਡ ਪੈਂਦੇ ਨੇ, ਉਹਨਾਂ ਨੂੰ ਇਕੱਠਾ ਕਰਕੇ ਇੱਕ ਬਲਾਕ ਦਾ ਫਿਰ ਪ੍ਰੋਗਰਾਮ ਬਣਾਓ, ਫਿਰੋਜ਼ਪੁਰ ਸ਼ਹਿਰ ਭਾਵੇਂ ਮੰਡੀ ਬਣਾਉਣਾ ਪਵੇ। ਉਸ ਤੋਂ ਬਾਅਦ ਫਿਰੋਜ਼ਪੁਰ ਦਿਹਾਤੀ ਦਾ ਆ ਗਿਆ ਪ੍ਰੋਗਰਾਮ। ਫਿਰੋਜ਼ਪੁਰ ਦਿਹਾਤੀ ਦੇ ਮਮਦੋਟ ਅਬੀ ਵਾਲੇ ਪਿੰਡ ਨੇ ਜਿਹੜੇ ਪੈਂਦੇ ਨੇ ਇੱਧਰੋਂ ਸਾਡੇ ਸਾਰੇ, ਇਹਨਾਂ ਦਾ ਇੱਕ ਪ੍ਰੋਗਰਾਮ, ਜਿੰਨੇ ਵੀ ਬਰਾਦਰੀ ਦੇ ਇੱਧਰ ਬਾਰਡਰ ਏਰੀਆ ਹੈ, ਇਹ ਇੱਕ ਮਮਦੋਟ ਦੇ ਵਿੱਚ ਮੰਡੀ ਦੇ ਵਿੱਚ ਚਾਹੇ ਕਿਸੇ ਸਕੂਲ ਦੇ ਵਿੱਚ ਚੰਗਾ ਪ੍ਰੋਗਰਾਮ ਬਲਾਕ ਦਾ ਬਣਾ ਕੇ ਇੱਥੇ ਕਰਿਆ ਜਾਵੇ, ਪਿੰਡਾਂ ਦੇ ਵਿੱਚ ਸਾਰੇ ਪਿੰਡਾਂ ਨੂੰ ਇਕੱਠਾ ਕਰਕੇ। ਉਸ ਤੋਂ ਬਾਅਦ ਜਲਾਲਾਬਾਦ, ਜਲਾਲਾਬਾਦ ਦੇ ਪਿੰਡਾਂ ਵਿੱਚ ਵਿਚਰ ਕੇ ਉੱਥੋਂ ਦਾ ਇੱਕ ਪ੍ਰੋਗਰਾਮ ਬਣਾਇਆ ਜਾਵੇ, ਫਿਰ ਇੱਕ ਫਾਜ਼ਿਲਕਾ ਦਾ ਬਣਾਇਆ ਜਾਵੇ, ਫਿਰ ਇਹ ਸਾਰੇ ਬਲਾਕਾਂ ਨੂੰ ਇਕੱਠਾ ਕਰਕੇ ਇੱਕ ਪੂਰੀ ਜ਼ਿਲ੍ਹੇ ਦੀ ਰੈਲੀ ਇੱਕ ਕੀਤੀ ਜਾਵੇ ਫਿਰੋਜ਼ਪੁਰ ਦੀ, ਇੱਕ ਫਾਜ਼ਿਲਕਾ ਦੀ, ਤੇ ਦੇਖ ਲਿਆ ਤੇ ਤੁਹਾਨੂੰ ਭੱਜ ਕੇ ਘਰੇ ਟਿਕਟ ਦੇਣ ਆਉਣਗੇ। ਇਹ ਦੂਜੀਆਂ ਪਾਰਟੀਆਂ ਵੀ ਕਰਦੀਆਂ ਰਹੀਆਂ, ਅਸੀਂ ਵੀ ਪਾਰਟੀਆਂ ਵਿੱਚ ਕੰਮ ਕੀਤਾ ਹੈ, ਸਾਨੂੰ ਪਤਾ ਕਿਵੇਂ ਡਿਊਟੀਆਂ ਲਗਾਉਂਦੇ ਨੇ। ਮੈਂ ਫੌਜੀ ਸਾਹਿਬ ਨੂੰ ਇਹ ਬੇਨਤੀ ਕਰਾਂਗਾ, ਫੌਜੀ ਸਾਹਿਬ ਦੀ ਟੀਮ ਬਹੁਤ ਕੁਝ ਕਰ ਰਹੀ ਹੈ, ਬਹੁਤ ਵਧੀਆ ਕਰ ਰਹੀ ਹੈ, ਇਹਦੀ ਟੀਮ ਵੀ ਬਹੁਤ ਮਜ਼ਬੂਤ ਹੈ, ਇਹਦੀ ਵਧਾਈ ਦੇਣਾ ਚਾਹਣਾ। ਦਿਨ ਰਾਤ ਕਰਕੇ ਇਹਦੇ ਨਾਲ ਮੁੰਡੇ ਜਿਹੜੇ ਕੰਮ ਕਰ ਰਹੇ ਨੇ ਸਾਰੇ ਭਰਾ, ਉਹਨਾਂ ਲਈ ਇੱਕ ਵਾਰੀ ਤਾੜੀਆਂ ਜਿਹੜੇ ਸਵੇਰ ਸ਼ਾਮ ਇਹਦੇ ਨਾਲ ਤੁਰੇ ਫਿਰਦੇ ਨੇ। ਇਹ ਕਿਹੜੇ ਪ੍ਰੋਗਰਾਮ ਹੈ। ਉਸ ਤੋਂ ਬਾਅਦ ਆਪਾਂ ਇਹ ਕਿਹੜੀ ਟਿਕਟ ਹੈ, ਇਹ ਭਗਵੰਤ ਸਿੰਘ ਮਾਨ ਔਰ ਕਿਹੜੇ ਨੈਸ਼ਨਲ ਕਨਵੀਨਰ ਨੇ ਸੁਨੀਲ ਪਾਠਕ ਜੀ ਜਾਂ ਦੂਜੇ ਉੱਥੇ ਅਰਵਿੰਦ ਕੇਜਰੀਵਾਲ ਜੀ ਨੇ, ਟਿਕਟ ਆਪਾਂ ਨੂੰ ਉਹਨਾਂ ਨੂੰ ਦੇਣੀ ਪੈਣੀ ਹੈ। ਔਰ ਸਰਕਾਰ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਔਰ ਫੌਜੀ ਵੀ ਸਭ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਆ, ਤੇ ਟਿਕਟ ਪਰ ਉਹ ਨਹੀਂ ਪਿੱਛੇ ਉਹਨਾਂ ਨੇ ਵੀ ਹਟਣਾ ਤੇ ਆਪਾਂ ਵੀ ਪਿੱਛੇ ਨਾ ਹਟੀਏ। ਆਪਾਂ ਵੀ ਇਹਨੂੰ ਜਿੱਥੇ ਵੀ ਤੋਲਣਾ ਪਵੇ ਇਹਨੂੰ ਤੋਲੋ, ਤੇ ਜਿੱਥੇ ਇਹਦੇ ਨਾਲ ਚੱਲਣਾ ਪਵੇ ਉੱਥੇ ਚੱਲੋ, ਤੇ ਇਹਨੂੰ ਟਿਕਟ ਲੈ ਕੇ ਦਿਓ। ਮਜ਼ਬੂਤ ਦਾਅਵੇਦਾਰ ਫੌਜੀ ਅੰਗਰੇਜ ਸਿੰਘ ਵੜਵਾਲ ਜਿੰਦਾਬਾਦ,
ਫੌਜੀ ਅੰਗਰੇਜ ਸਿੰਘ ਵੜਵਾਲ ਫੌਜੀ ਅੰਗਰੇਜ ਸਿੰਘ ਵੜਵਾਲ ਫੌਜੀ ਅੰਗਰੇਜ ਸਿੰਘ ਵੜਵਾਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ,
ਫੌਜੀ ਤੇਰੀ ਸੋਚ ਤੇ
ਪਹਿਰਾ ਦਿਆਂਗੇ
ਫੌਜੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਬੋਲੇ ਸੋ ਨਿਹਾਲ।
ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ।
ਧੰਨਵਾਦ ਕਰਦਾ, ਜੀ ਆਇਆਂ ਕਰਦਾ। ਆਓ ਆਪਾਂ ਗੁਰਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੇਰੇ ਬੁਲਾਰਾ, ਜਿੰਨੇ ਮੇਰੇ ਬੁਲਾਰੇ ਵੀਰ ਸੀ, ਜਿਨ੍ਹਾਂ ਨੇ ਮੁੱਦਿਆਂ ਦੀ ਵੀ ਗੱਲ ਕੀਤੀ ਆ ਔਰ ਜੁਗਨੂ ਦੀ ਵੀ ਗੱਲ ਕੀਤੀ ਆ ਔਰ ਹੱਕਾਂ ਦੀ ਵੀ ਗੱਲ ਕੀਤੀ ਆ। ਅੱਜ ਸਾਡੇ ਕੋਲ ਇੱਕ ਬੜਾ ਗੋਲਡਨ ਚਾਂਸਸ ਆ, ਬੜਾ ਸੁਨਹਿਰਾ ਸਾਡੇ ਕੋਲ ਮੌਕਾ ਹੈ, ਕਿਉਂਕਿ ਰਾਜਨੀਤੀ ਦੇ ਵਿੱਚ ਆਉਣਾ ਔਰ ਰਾਜਨੀਤੀ ਵਿੱਚ ਚੱਲਣਾ ਬੜਾ ਜ਼ਿਆਦਾ ਫਰਕ ਹੈ। ਕਿਉਂਕਿ ਮੈਂ ਇੱਕ ਭਾਰਤੀ ਸੈਨਾ ਦੇ ਵਿੱਚ ਦੇਸ਼ ਦੀ ਸੇਵਾ ਕੀਤੀ ਆ, ਮੈਂ ਕਾਰਗਿਲ ਦਾ ਲੜਾਈ ਵੀ ਲੜੀ ਆ, ਪਰ ਇਸ ਸੇਵਾ ਦੇ ਨਾਲ ਨਾਲ ਮੈਂ ਇੱਕ ਚੀਜ਼ ਸਿੱਖੀ ਆ, ਜਾਤ ਪਾਤ ਔਰ ਧਰਮ ਤੋਂ ਉੱਪਰ ਉੱਠ ਕੇ, ਨਿਰਪੱਖਤਾ, ਬਿਨਾਂ ਪੱਖਪਾਤ ਤੋਂ ਜਿਹੜੀ ਸੇਵਾ ਹੈ ਉਹ ਰਾਜਨੀਤੀ ਵਿੱਚ ਕੀਤੀ ਜਾ ਸਕਦੀ ਹੈ। ਜਿਸ ਤਰ੍ਹਾਂ ਮੈਂ ਦੇਸ਼ ਦੇ ਵਿੱਚ ਵੀ ਭਾਰਤੀ ਫੌਜ ਦੇ ਵਿੱਚ ਰਹਿ ਕੇ ਜਿਹੜੀ ਦੇਸ਼ ਦੀ ਸੇਵਾ ਕੀਤੀ ਆ, ਉੱਥੇ ਕੋਈ ਜਾਤ ਪਾਤ ਦਾ ਕੋਈ ਨਾ ਕੋਈ ਧਰਮ ਦਾ, ਉੱਥੇ ਅਸੀਂ ਇੱਕ ਦੇਸ਼ ਦੇ ਲਈ ਲੜਦੇ ਹਾਂ ਔਰ ਦੇਸ਼ ਦੇ ਹੱਕਾਂ ਦੀ ਗੱਲ ਕਰਦੇ ਹਾਂ। ਅੱਜ ਸਾਡੇ ਕੋਲ ਇੱਕ ਵਧੀਆ ਮੌਕਾ ਹੈ। ਜਿਸ ਤਰ੍ਹਾਂ ਮੈਂ ਪਿੰਡਾਂ ਵਿੱਚ ਜਾ ਰਿਹਾ, ਅੱਜ ਮੈਂ ਲਗਭਗ ਜੇ ਗੱਲ ਕਰਾਂ ਤੇ ਚਾਰ ਸੌ ਤੋਂ ਪੰਜ ਸੌ ਪਿੰਡ ਮੈਂ ਜਿਹੜੇ ਕਰ ਚੁੱਕਿਆ ਕਵਰ, ਔਰ ਪਿਛਲੇ ਦਿਨ ਹੀ ਸੌ ਪਿੰਡਾਂ ਦਾ ਜਿਹੜਾ ਟੂਰ ਹੋਇਆ ਮੇਰਾ, ਇੱਕ ਬਹੁਤ ਜ਼ਿਆਦਾ ਅਥਾਹ ਪਿਆਰ ਮਿਲਿਆ ਔਰ ਪਿਆਰ ਇਸ ਤਰ੍ਹਾਂ ਮਿਲਿਆ, ਪਿੰਡ ਤੋਂ ਪਹਿਲਾਂ ਹੀ ਤੁਸੀਂ ਢੋਲ ਢਮੱਕਿਆਂ ਦੇ ਨਾਲ ਸਵਾਗਤ ਕੀਤਾ, ਫੁੱਲਾਂ ਦੇ ਨਾਲ ਸਵਾਗਤ ਕੀਤਾ ਔਰ ਲੱਡੂਆਂ ਤੇ ਕਿੰਨੂਆਂ ਦੇ ਨਾਲ ਤੋਲਿਆ। ਇਹ ਤੁਸੀਂ ਮੈਨੂੰ ਮੇਰਾ ਪਿਆਰ ਜ਼ਾਹਰ ਕੀਤਾ। ਮੈਂ ਆਪਣੇ ਆਪ ਨੂੰ ਇੱਕ ਫੌਜੀ ਹੋਣ ਦੇ ਨਾਤੇ ਜਿਹੜੀ ਅਕਾਲ ਪੁਰਖ ਨੇ ਮੇਰੀ ਸੇਵਾ ਲਾਈ ਸੀ, ਮੈਂ ਫੌਜ ਦੀ ਇੱਕ ਡਿਊਟੀ ਕੀਤੀ ਆ, ਉਹ ਤੁਸੀਂ ਮੈਨੂੰ ਪਿਆਰ ਦੇ ਰਹੇ ਹੋ। ਇਹ ਕੋਈ ਮੈਂ ਆਪਣੀ ਮਰਜ਼ੀ ਨਾਲ ਨਹੀਂ ਸੇਵਾ ਲੈ ਰਿਹਾ, ਇਹ ਮੇਰਾ ਕੋਈ ਮਰਜ਼ੀ ਨਾਲ ਸਵਾਗਤ ਨਹੀਂ ਹੋ ਰਿਹਾ। ਇਸ ਅਕਾਲ ਪੁਰਖ ਦੀ ਮਰਜ਼ੀ ਦੇ ਬਿਨਾਂ ਕੀ ਪੱਤਾ ਵੀ ਨਹੀਂ ਹਿੱਲਦਾ। ਤੇ ਤੁਸੀਂ ਮੈਨੂੰ ਫੁੱਲਾਂ ਦੇ ਨਾਲ, ਢੋਲ ਢਮੱਕਿਆਂ ਦੇ ਨਾਲ ਮੇਰਾ ਜੀ ਆਇਆਂ ਕੀਤਾ। ਮੈਂ ਉਹਨਾਂ ਸ਼ਬਦਾਂ ਲਈ ਜਿਹੜੀ ਤੁਸੀਂ ਮੇਰੇ ਲਈ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਹੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਅੱਜ ਜੇ ਅਸੀਂ ਸਰਵੇ ਦੀ ਗੱਲ ਕਰੀਏ, ਜੋ ਪਾਰਟੀਆਂ ਦੇ ਸਰਵੇ ਚੱਲਦੇ ਆ, ਉਹ ਸਰਵੇ ਸੁਰਵੇ ਸਾਡੇ ਸਾਹਮਣੇ ਕੁਝ ਨਹੀਂ ਕਰ ਸਕਦੇ। ਸਰਦਾਰ ਭਗਵੰਤ ਸਿੰਘ ਮਾਨ ਦੀ ਇੱਕ ਸੋਚ ਆ, ਉਹ ਇੱਕ ਆਮ ਘਰ ਦੇ ਵਿੱਚ ਉੱਠਿਆ ਹੈ ਔਰ ਜਿੰਨੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਆ, ਚਾਹੇ ਅਸੀਂ ਦਿੱਲੀ ਦੀ ਗੱਲ ਕਰੀਏ, ਚਾਹੇ ਪੰਜਾਬ ਕੈਡਰ ਦੀ ਗੱਲ ਕਰੀਏ, ਸਭ ਆਮ ਘਰਾਂ ਦੇ ਲੋਕ ਨੇ। ਔਰ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਮੈਂ ਬਹੁਤ ਜ਼ਿਆਦਾ ਕੰਮ ਕੀਤਾ ਹੈ, ਮੈਂ ਉਹਨਾਂ ਨੂੰ ਬਹੁਤ ਨਜ਼ਦੀਕੀ ਜਾਣਦਾ। ਜਿੰਨੇ ਉਹ ਪੰਜਾਬ ਦੇ ਪ੍ਰਤੀ ਵਫਾਦਾਰ ਨੇ, ਉਹ ਪੰਜਾਬ ਦੇ ਲੋਕਾਂ ਬਾਰੇ ਸੋਚਦੇ ਆ। ਸ਼ਾਇਦ ਅੱਜ ਤੱਕ ਪਝੱਤਰ ਛਿਹੱਤਰ ਸਾਲਾਂ ਦੇ ਵਿੱਚ ਜਿਹੜਾ ਮੁੱਖ ਮੰਤਰੀ ਹੋਇਆ, ਇਕੱਲਾ ਇੱਕੋ ਇੱਕ ਭਗਵੰਤ ਸਿੰਘ ਮਾਨ ਹੈ। ਤੇ ਸਾਨੂੰ ਪੰਜਾਬ ਨੂੰ ਇੱਕ ਮਾਣ ਹੈ ਸਾਨੂੰ ਪੰਜਾਬ ਨੂੰ ਫਖਰ ਆ, ਕਿਉਂਕਿ ਪੰਜਾਬ ਲੋਕਾਂ ਦੇ ਹਿੱਤਾਂ ਲਈ ਲੜਦਾ ਰਿਹਾ। ਸਾਡੇ ਗੁਰੂਆਂ ਪੀਰਾਂ ਨੇ, ਸਾਡੇ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ, ਪਰ ਅੱਜ ਸਰਦਾਰ ਭਗਵੰਤ ਸਿੰਘ ਮਾਨ ਜਿਸ ਤਰ੍ਹਾਂ ਲੜਾਈ ਸਾਡੀ ਲੜ ਰਹੇ ਨੇ, ਇਹ ਤਾਣਾ ਬਾਣਾ ਕੋਈ ਛੋਟਾ ਮੋਟਾ ਨਹੀਂ ਉਲਝਿਆ ਹੋਇਆ। ਅੱਜ ਅਸੀਂ ਕਹੀਏ ਕਿ ਡੋਰ ਨੂੰ ਕੋਈ ਗੁੱਛਾ ਜਦੋਂ ਬਣ ਜਾਂਦਾ ਤਾਂ ਡੋਰ ਛਡਾਣੀ ਔਖੀ ਹੋ ਜਾਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਵਿੱਚ ਇਹੋ ਜਿਹੇ ਤਾਣੇ ਬਾਣੇ ਉਲਝੇ ਹੋਏ ਆ। ਇਸ ਤਰ੍ਹਾਂ ਦੀ ਜਿਹੜੀਆਂ ਸਰਕਾਰਾਂ ਨੇ ਪੰਜਾਬ ਨੂੰ ਇਸ ਤਰ੍ਹਾਂ ਬੰਨ੍ਹ ਕੇ ਰੱਖ ਦਿੱਤਾ ਹੈ ਕਿ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਜਿਸ ਤਰ੍ਹਾਂ ਮਿਹਨਤ ਕਰ ਰਹੇ ਨੇ, ਇੱਕ ਦਿਨ ਜ਼ਰੂਰ ਸੁਪਨਾ ਪੂਰਾ ਹੋਏਗਾ ਰੰਗਲੇ ਪੰਜਾਬ ਦਾ। ਦੂਸਰੀ ਗੱਲ, ਸਾਡੇ ਕੋਲ ਗੱਲ ਕਰੀਏ ਅਸੀਂ ਮੁੱਦਿਆਂ ਦੀ, ਮੁੱਦੇ ਸਾਡੇ ਬਹੁਤ ਜ਼ਿਆਦਾ ਨੇ। ਜਿਸ ਤਰ੍ਹਾਂ ਬਾਰਡਰ ਪੱਟੀ ਤੇ ਰਹਿੰਦੇ ਆ, ਸਾਡੇ ਕੋਲ ਅੱਜ ਸਭ ਤੋਂ ਜ਼ਿਆਦਾ ਜਿਹੜੀ ਸਮੱਸਿਆ ਹੈ ਉਹ ਸਾਡੇ ਕੋਲ ਕਾਲਜ ਔਰ ਯੂਨੀਵਰਸਿਟੀਆਂ ਨਹੀਂ ਆ, ਸਾਡੇ ਕੋਲ ਚੰਗੇ ਰੋਡ ਨਹੀਂ ਆ, ਚੰਗੇ ਸਾਡੇ ਕੋਲ ਸਾਧਨ ਨਹੀਂ ਆ। ਅੱਜ ਰੇਲਵੇ ਟਰੈਕ ਦੀ ਗੱਲ ਕਰੀਏ, ਕਈ ਸਾਲਾਂ ਤੋਂ ਜਿਹੜੀ ਪੁਰਾਣਾ ਰੇਲਵੇ ਟਰੈਕ ਹੈ, ਪੰਜਾਬ ਮੇਲ ਜਿਹੜੀ ਲਾਹੌਰ ਜਾਂਦੀ ਸੀ, ਅੱਜ ਸਾਡੇ ਕੋਲ ਇਕੱਲੀ ਪੰਜਾਬ ਮੇਲ ਹੀ ਆ। ਚੰਗੀ ਟ੍ਰੇਨ ਕਿਹੜੀ ਸਾਡੇ ਕੋਲ ਇੱਕ ਦੱਸੋ ਕੋਈ। ਅਸੀਂ ਦਿੱਲੀ ਜਾਣਾ ਹੋਵੇ, ਅਸੀਂ ਰਾਤ ਨੂੰ ਸਫ਼ਰ ਕਰਨ ਜਾਂਦੇ ਹਾਂ, ਨੌ ਪਚਵੰਜਾ ਜਾਣਾ ਜੀ, ਸਾਡੇ ਕੋਲ ਦਿਨ ਦੀ ਕੋਈ ਟ੍ਰੇਨ ਹੀ ਨਹੀਂ ਹੈ। ਕੀ ਅਸੀਂ ਪੰਜਾਬ ਦੇ ਲੋਕ ਜਾਂ ਬਾਰਡਰ ਪੱਟੀ ਦੇ ਲੋਕ ਅਸੀਂ ਟੈਕਸ ਪੇ ਨਹੀਂ ਕਰਦੇ? ਜਿਹੜੀਆਂ ਟ੍ਰੇਨਾਂ ਬਣਦੀਆਂ, ਜਿਹੜਾ ਲੋਹਾ ਖਰੀਦਿਆ ਜਾਂਦਾ ਹੈ, ਜਿਹੜੇ ਇੰਜਨ ਬਣਦੇ ਆ, ਉਹਦੇ 'ਚ ਸਾਡਾ ਯੋਗਦਾਨ ਆ, ਤੇ ਸਾਡੇ ਹੱਕਾਂ ਦੀ ਗੱਲ ਕਿਉਂ ਨਹੀਂ ਹੁੰਦੀ? ਕਿਉਂ ਅਸੀਂ ਪਝੱਤਰ ਛਿਹੱਤਰ ਸਾਲਾਂ ਤੋਂ ਇੰਨੇ ਜ਼ਿਆਦਾ ਵਾਂਝੇ ਆ? ਅੱਜ ਸੈਂਟਰ ਦੀ ਜਿਹੜੀ ਰਾਜਨੀਤੀ ਆ, ਉਹ ਰਾਜਨੀਤੀ ਹੈ ਪੰਜਾਬ ਨੂੰ ਕਿਸ ਤਰ੍ਹਾਂ ਖਤਮ ਕੀਤਾ ਜਾਵੇ। ਪਰ ਮੈਂ ਦੱਸਣਾ ਚਾਹੁੰਦਾ ਸੋਸ਼ਲ ਮੀਡੀਆ ਦੇ ਰਾਹੀਂ, ਇੱਥੇ ਬਹੁਤ ਵੱਡੇ ਵੱਡੇ ਜਿਹੜੇ ਆਪਣੇ ਫੰਨੇ ਖਾਂ ਕਹਾਉਣ ਵਾਲੇ ਆਏ, ਜਿਹੜੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਸੀ, ਲੇਕਿਨ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਸੂਰਵੀਰਾਂ ਦੀ ਧਰਤੀ ਆ। ਇਹ ਪੰਜਾਬ ਨੂੰ ਕੋਈ ਬੀਜੇਪੀ ਭਾਜਪਾ ਖਤਮ ਨਹੀਂ ਕਰ ਸਕਦੀ। ਜੇ ਸਾਡੇ ਪੰਜਾਬ ਨੂੰ ਅੱਜ ਜਿਸ ਤਰ੍ਹਾਂ ਮੈਂ ਗੱਲ ਕੀਤੀ ਡੋਰ ਉਲਝੀ ਹੋਈ ਆ, ਪੰਜਾਬ ਦਾ ਤਾਣਾ ਬਾਣਾ ਜਿਹੜਾ ਉਲਝਿਆ ਹੋਇਆ ਹੈ, ਇਹ ਸਾਡੀਆਂ ਜਿਹੜੀਆਂ ਜਿੰਨੀਆਂ ਵੀ ਖੇਤਰੀ ਪਾਰਟੀਆਂ ਸੀ ਜਾਂ ਸਾਡੀਆਂ ਕਾਂਗਰਸ ਪਾਰਟੀਆਂ ਸੀ, ਇਹਨਾਂ ਸਾਡਾ ਬੇੜਾ ਗਰਕ ਕਰਤਾ ਪੰਜਾਬ ਦਾ।
ਅੱਜ ਛੱਬੀ ਜਨਵਰੀ ਦੀ ਇੱਕ ਪਰੇਡ ਆਉਣ ਵਾਲੀ ਆ, ਜਿਹੜੀ ਹਰ ਸਾਲ ਦੇ ਤਰ੍ਹਾਂ ਮਨਾਈ ਜਾਂਦੀ ਆ। ਦਿੱਲੀ ਦੇ ਵਿੱਚ ਸਾਡੀਆਂ ਝਾਕੀਆਂ ਜਿਹੜੀਆਂ ਕੱਢੀਆਂ ਜਾਂਦੀਆਂ, ਉਹ ਝਾਕੀਆਂ ਬਿਲਕੁਲ ਬੰਦ ਕਰ ਦਿੱਤੀਆਂ। ਇਹ ਵਿਤਕਰਾ ਨਹੀਂ ਆ, ਪੰਜਾਬ ਦੇ ਨਾਲ ਵਿਤਕਰਾ ਹੈ। ਮੇਰੇ ਨਾਲ ਰਹਿ ਕੇ ਮੇਰੇ ਨਾਲ ਦੇ ਜਿਹੜੇ ਫੌਜੀ ਮਰੇ ਨੇ, ਕੀ ਉਹਨਾਂ ਦਾ ਅਪਮਾਨ ਨਹੀਂ ਆ? ਸਾਡੇ ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਕਰਤਾਰ, ਸਾਡੇ ਕਈ ਸ਼ਹੀਦ ਜਿਹੜੇ ਮਰੇ ਨੇ, ਜਿਹਨਾਂ ਸ਼ਹੀਦੀਆਂ ਦਿੱਤੀਆਂ, ਉਹਨਾਂ ਦਾ ਅਪਮਾਨ ਕੀਤਾ ਜਾ ਰਿਹਾ। ਅਸੀਂ ਨੈਸ਼ਨਲ ਫਲੈਗ ਕਹਿੰਦੇ ਆ, ਭਾਰਤ ਦੇ ਲਈ ਅਸੀਂ ਆਪਣੀਆਂ ਜਾਨਾਂ ਦੇਈਏ, ਪਰ ਸਾਡੀਆਂ ਝਾਕੀਆਂ ਤੁਸੀਂ ਬੰਦ ਕਰ ਦਿਓ, ਇਹ ਕਿੱਥੋਂ ਦਾ ਨਿਆਂ? ਜੇ ਤੁਸੀਂ ਕਾਰਗਿਲ ਦੀ ਗੱਲ ਕਰੋ, ਕਾਰਗਿਲ ਦੇ ਵਿੱਚ ਪੂਰਾ ਸਿੱਖ ਬਟਾਲੀਅਨ ਪੂਰੀਆਂ ਪੂਰੀਆਂ ਸ਼ਹੀਦ ਹੋ ਗਈਆਂ, ਸਾਡੇ ਝਾਕੀਆਂ ਨਹੀਂ ਨਿਕਲ ਦਿੱਤੀਆਂ, ਕਿਉਂ? ਜੇ ਸਰਦਾਰ ਭਗਵੰਤ ਸਿੰਘ ਮਾਨ ਗੱਲ ਕਰਦਾ, ਸਰਦਾਰ ਭਗਵੰਤ ਸਿੰਘ ਮਾਨ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਨਹੀਂ, ਅਸੀਂ ਇਸ ਸਟੇਜ ਤੇ ਬੋਲਦੇ ਹਾਂ, ਜੋ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਲਈ ਸੋਚਦਾ ਹੈ, ਉਹਦੇ ਅਸੀਂ ਨਾਲ ਖੜੇ ਹੋਈਏ। ਸਾਨੂੰ ਅੱਜ ਖੜੇ ਹੋਣ ਦੀ ਲੋੜ ਆ, ਜਾਗਣ ਦੀ ਲੋੜ ਆ, ਕਿਉਂਕਿ ਕੁਝ ਲੋਕ ਕਾਂਗਰਸ ਛੱਡ ਕੇ ਭਾਜਪਾ ਚਲੇ ਗਏ। ਉਹ ਭਾਜਪਾ ਸਾਡੀ ਕੀ ਆ? ਸਭ ਤੋਂ ਵੱਡੀ ਦੁਸ਼ਮਣ ਹੈ ਪੰਜਾਬ ਦੀ। ਔਰ ਅੱਜ ਸਾਡੇ ਕੋਲ ਇਹੀ ਮੌਕਾ ਹੈ, ਕਿਉਂਕਿ ਜਿਹੜੀ ਲੋਕਤੰਤਰ ਦਾ ਜਿਹੜਾ ਕਾਨੂੰਨ ਹੋ ਰਿਹਾ ਹੈ, ਲੋਕਤੰਤਰ ਨਾਲ ਜਿਹੜਾ ਛੇੜਛਾੜ ਹੋ ਰਹੀ ਆ, ਉਹ ਇੱਕ ਸੈਂਟਰ ਦੀ ਸੋਚੀ ਸਮਝੀ ਸਾਜ਼ਿਸ਼ ਆ। ਅੱਜ ਘੁਸਪੈਠ ਹੋ ਚੁੱਕੀ ਹੈ ਪੰਜਾਬ ਦੇ ਵਿੱਚ ਬੜੇ ਵੱਡੇ ਲੈਵਲ ਤੇ। ਸਾਨੂੰ ਜਾਗਣਾ ਹੋਵੇਗਾ, ਸਾਨੂੰ ਸਾਰਿਆਂ ਨੂੰ ਰਲ ਕੇ ਉਹ ਆਵਾਜ਼ ਬਣਨਾ ਹੋਵੇਗਾ। ਜਿਸ ਤਰ੍ਹਾਂ ਅਸੀਂ ਇੱਕ ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਸੀਟਾਂ ਦਾ ਫਤਵਾ ਦਿੱਤਾ ਸੀ, ਸਾਨੂੰ ਦੁਬਾਰਾ ਫਿਰ ਮੌਕਾ ਦੇਣਾ ਹੋਵੇਗਾ। ਅਸੀਂ ਛੋਟੇ ਛੋਟੇ ਕੰਮਾਂ ਦੇ ਲਈ ਕਈ ਵਾਰ ਸਾਡੇ ਕੰਮ ਨਹੀਂ ਹੁੰਦੇ, ਅਸੀਂ ਨਾਰਾਜ਼ਗੀਆਂ ਜ਼ਾਹਰ ਕਰਨ ਲੱਗ ਪੈਂਦੇ ਹਾਂ। ਪਰ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ, ਅਸੀਂ ਵੀ ਆਪਣੇ ਆਪ ਨੂੰ ਜੇ ਸੰਘਰਸ਼ ਵਿੱਚ ਢਾਲਿਆ ਹੈ, ਤਪੱਸਿਆ ਕਰਨੀ ਪੈਂਦੀ ਆ, ਤਦ ਹੀ ਕੋਈ ਚੀਜ਼ ਸਿੱਧ ਹੁੰਦੀ ਆ। ਅੱਜ ਦੋ ਸਾਲ ਹੋਏ ਸਰਕਾਰ ਨੂੰ, ਤੇ ਸਰਕਾਰ ਦੀਆਂ ਜਿਹੜੀਆਂ ਉਪਲਬਧੀਆਂ, ਨਹਿਰਾਂ ਦੇਖੋ ਤੁਸੀਂ, ਮੈਂ ਨਹਿਰਾਂ ਲੰਘ ਰਿਹਾ ਸੀ, ਆ ਤੁਸੀਂ ਦੇਖੋ ਹਾਈਵੇ ਜਾ ਕੇ ਭਾਵੜੇ ਵਾਲੀ ਸਾਈਡ ਤੇ ਆਹ ਦੇਖੋ ਚਪਾਤੀ ਫੀਡਰ ਨਹਿਰ ਦੇਖੋ, ਨਹਿਰਾਂ ਦੇ ਉੱਪਰ ਟਰੈਕ ਬਣਨਗੇ। ਨਹਿਰਾਂ ਦੀ ਜਿਹੜੀ ਵਾਟਰ ਸਪਲਾਈ ਆ, ਖੇਤਾਂ ਦੀ ਸਪਲਾਈ ਆ, ਜਿਹੜੀ ਕਦੇ ਹੁੰਦੀ ਨਹੀਂ ਸੀ, ਅੱਜ ਸਰਕਾਰ ਕਿਵੇਂ ਕਰ ਰਹੀ ਆ? ਅੱਜ ਸਰਕਾਰ ਨੇ ਇੰਨਾ ਪੈਸਾ ਕਿੱਥੋਂ ਲੈਣ ਦਾ? ਤਿੰਨ ਲੱਖ ਕਰੋੜ ਰੁਪਏ ਸਾਡੇ ਸਿਰ ਤੇ ਰੱਖ ਕੇ ਚਲੇ ਗਏ। ਪਰ ਅੱਜ ਜਿਹੜੇ ਕੰਮ ਹੋ ਰਹੇ ਦੋ ਸਾਲਾਂ ਦੇ ਵਿੱਚ, ਨਾ ਕਿਸੇ ਦਾ ਝੂਠਾ ਪਰਚਾ ਹੋਇਆ, ਨਾ ਕਿਸੇ ਦੇ ਨਜਾਇਜ਼ ਮਾਈਨਿੰਗ ਚੱਲ ਰਹੀ ਆ। ਜੇ ਗੱਲ ਹੋ ਰਹੀ ਤੇ ਵਿਕਾਸ ਦੀ ਗੱਲ ਹੋ ਰਹੀ। ਅੱਜ ਥਰਮਲ ਪਲਾਂਟ ਪਹਿਲਾਂ ਅਸੀਂ ਵੇਚਦੇ ਸੀ, ਆ ਸਮਝੌਤੇ ਕਰਦੇ ਸੀ ਬਿਜਲੀ ਦੇ, ਤਾਂ ਨਿਕਲਾਂਗੇ, ਖੰਗਾਲਾਂਗੇ ਚੰਗੀ ਤਰ੍ਹਾਂ, ਦੇਖਾਂਗੇ ਕਿੰਨੇ ਕਿੰਨੇ ਹਿੱਸੇ ਸੀ। ਪਰ ਅੱਜ ਜੇ ਅਸੀਂ ਥਰਮਲ ਪਲਾਂਟ ਖਰੀਦਿਆ ਤਾਂ ਪੰਜਾਬ ਦੇ ਲੋਕਾਂ ਦੇ ਲਈ ਖਰੀਦਿਆ, ਪੰਜਾਬ ਦੇ ਲੋਕਾਂ ਦਾ ਪੈਸਾ ਹੈ। ਔਰ ਜਿਹੜੀ ਅੱਜ ਨਹਿਰਾਂ ਬਣ ਰਹੀਆਂ ਨੇ, ਇੰਨਾ ਜੰਗੀ ਪੱਧਰ ਤੇ ਕੰਮ ਹੋ ਰਿਹਾ। ਅਗਲੇ ਆਉਣ ਵਾਲੇ ਦੋ ਚਾਰਾਂ ਮਹੀਨਿਆਂ ਤੁਸੀਂ ਨਹਿਰਾਂ ਦੀ ਇੱਕ ਬਣਾਵਟ ਦੇਖਣਾ। ਜੇ ਪੰਜਾਬ ਦੇ ਟਰੈਕ ਚੰਗੇ ਹੋਣਗੇ, ਨਹਿਰਾਂ ਦੀ ਜਿਹੜੀ ਹੈਗੀ ਹੈ ਚੰਗੀ ਸਿੰਚਾਈ ਹੋਵੇਗੀ, ਵਾਟਰ ਲੈਵਲ ਨੂੰ ਜੇ ਚੰਗੇ ਤਰੀਕੇ ਨਾਲ ਰੱਖਣਾ ਤੇ ਨਹਿਰਾਂ ਦੀ ਜਿਹੜੀ ਸਪਲਾਈ ਆ ਖੇਤਾਂ ਤੱਕ ਦੇਣੀ ਪਵੇਗੀ ਸਾਨੂੰ। ਤੋ ਸਰਦਾਰ ਭਗਵੰਤ ਸਿੰਘ ਮਾਨ ਦੀ ਇਹ ਸੋਚ ਆ, ਕਿਉਂਕਿ ਉਹ ਕਿਸਾਨ ਦਾ ਬੇਟਾ ਹੈ। ਤਾਂ ਅਸੀਂ ਬਿਨਾਂ ਆਪਣੇ ਸਵਾਰਥ ਤੋਂ ਅਸੀਂ ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਸੋਚ ਤੇ ਵੱਧ ਚੜ੍ਹ ਕੇ ਰਹਿਣਾ, ਉਹਦੇ ਨਾਲ ਚੱਲਣਾ, ਕਿਉਂਕਿ ਸਾਡੇ ਕੋਲ ਇਸ ਤਰ੍ਹਾਂ ਦਾ ਇਮਾਨਦਾਰ ਮੁੱਖ ਮੰਤਰੀ ਕਦੇ ਦੁਬਾਰਾ ਨਹੀਂ ਮਿਲਣਾ। ਅਗਲੀ ਜਿਹੜੀ ਸਾਡੀ ਇੱਕ ਮੁਹਿੰਮ ਆ, ਮੇਰੇ ਪਿੰਡ ਮੇਰੇ ਪਰਿਵਾਰ ਦੇ ਤਹਿਤ ਪਿੰਡ ਪਿੰਡ ਜਾ ਰਹੇ ਆ, ਪਿੰਡ ਪਿੰਡ ਦਾ ਗਠਨ ਹੋ ਚੁੱਕਿਆ ਹੈ, ਲਿਸਟਾਂ ਆ ਚੁੱਕੀਆਂ, ਕਮ ਸੇ ਕਮ ਇੱਕ ਹਜ਼ਾਰ ਪਿੰਡ ਦੀ ਲਿਸਟਾਂ ਨੇ ਮੇਰੇ ਕੋਲ, ਔਰ ਲੋਕ ਵਲੰਟੀਅਰ ਜੁੜੇ ਹੋਏ ਨੇ। ਅਗਲਾ ਜਿਹੜਾ ਦਸ ਪੰਦਰਾਂ ਦਿਨ ਦਾ ਜਿਹੜਾ ਕੰਮ ਆ, ਉਹ ਮੈਂ ਯੁਵਾ ਨੂੰ ਔਰ ਜਿੰਨੇ ਸਾਡੇ ਵਲੰਟੀਅਰ ਸਾਥੀ ਜਿਹੜੇ ਤੁਸੀਂ ਮੈਨੂੰ ਪਿਆਰ ਕਰਦੇ ਹੋ, ਦਸ ਪੰਦਰਾਂ ਦਿਨ ਅਸੀਂ ਜੇ ਇੱਕ ਮਿਹਨਤ ਕਰੀਏ ਤੇ ਕਾਫੀ ਵੱਡੇ ਲੈਵਲ ਤੇ ਅਸੀਂ ਆਪਣੇ ਆਪ ਨੂੰ ਸਾਬਤ ਕਰ ਸਕਦੇ ਹਾਂ, ਕਿਉਂਕਿ ਸਾਨੂੰ ਸਿਰਫ ਇੱਕ ਢਾਂਚੇ ਵਿੱਚ ਚੱਲਣਾ ਪਵੇਗਾ, ਇੱਕ ਪਲਾਨਿੰਗ ਤੇ ਚੱਲਣਾ ਪਵੇਗਾ, ਔਰ ਉਸ ਪਲਾਨਿੰਗ ਦੇ ਤਹਿਤ ਸਾਨੂੰ ਪਿੰਡ ਪਿੰਡ ਘਰ ਘਰ ਜਾ ਕੇ ਆਪਦੇ ਲੋਕਾਂ ਨੂੰ ਨਾਲ ਤੋਰਨਾ ਪਵੇਗਾ, ਇੱਕ ਵੱਡਾ ਕਾਫਲਾ ਲੈ ਕੇ। ਜਿਸ ਤਰ੍ਹਾਂ ਮੇਰੇ ਵੀਰ ਗੁਰਦੀਪ ਸਿੰਘ ਨੇ ਦੱਸਿਆ ਕਿ ਸਾਨੂੰ ਜ਼ੋਨ ਵਾਈਜ਼, ਬਲਾਕ ਵਾਈਜ਼ ਉਸ ਤਰ੍ਹਾਂ ਜਿਹੜੀ ਅਸੀਂ ਰੈਲੀਆਂ ਕਰੀਏ, ਘਰ ਘਰ ਜਾਈਏ, ਲੋਕਾਂ ਨਾਲ ਜਿਹੜੀ ਵਿਚਾਰ ਵਟਾਂਦਰਾ ਕਰੀਏ ਕਿ ਵੱਡਾ ਕਾਫਲਾ ਲੈ ਕੇ ਚੱਲੀਏ, ਤਾਂ ਇਹ ਸਾਨੂੰ ਵਿਚਾਰ ਵਟਾਂਦਰਾ ਕਰਨੀ ਪਵੇਗੀ। ਹੋ ਸਕਦਾ ਅਸੀਂ ਦੁਬਾਰਾ ਇਸ ਤਰ੍ਹਾਂ ਦੀ ਮੀਟਿੰਗ ਨਾ ਗਠਨ ਕਰੀਏ, ਕਿਉਂਕਿ ਦਿਨ ਥੋੜੇ ਨੇ, ਦਸ ਤੋਂ ਪੰਦਰਾਂ ਦਿਨ ਸਾਡੇ ਕੋਲ ਹੈਗੇ ਆ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਅਸੀਂ ਸਾਰੇ ਜਿਹੜੇ ਯੂਥ ਮੇਰੇ ਵੀਰ ਮੇਰੇ ਨਾਲ ਚੱਲਣਾ ਚਾਹੁੰਦੇ ਆ, ਜਿਹੜੇ ਵੱਡੇ ਵੀਰ ਮੇਰੇ ਬਜ਼ੁਰਗ ਮੇਰੇ ਨਾਲ ਚੱਲਣਾ ਚਾਹੁੰਦੇ ਆ, ਉਹ ਮੈਨੂੰ ਬਿਲਕੁਲ ਆਪਣਾ ਹੱਥ ਖੜਾ ਕਰਕੇ ਦੱਸਣ, ਕਿਉਂਕਿ ਅਸੀਂ ਜਿਹੜੀ ਅਗਲੀ ਰਣਨੀਤੀ ਆ ਉਹ ਤਿਆਰ ਕਰ ਸਕੀਏ। ਮੈਂ ਤੁਹਾਡਾ ਹੱਥ, ਤੁਸੀਂ ਨਾਲ ਚੱਲ ਸਕਦੇ ਹੋ ਦਸ ਪੰਦਰਾਂ ਦਿਨ ਲਈ, ਮੇਰੇ ਨਾਰਾ ਲਾ ਕੇ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਤੇ ਮੇਰੇ ਵੀਰ ਇੱਕ, ਠੀਕ ਹੈ, ਤਾਂ ਹੱਥ ਖੜਾ ਕਰਤਾ ਉਹ ਲੋਈ ਦੇ ਵਿੱਚ ਸੀ। ਤੇ ਬੜੀ ਖੁਸ਼ੀ ਹੋਈ, ਤੁਸੀਂ ਸਾਰੇ ਮੇਰਾ ਸਾਥ ਦੇ ਰਹੇ ਹੋ, ਬੜਾ ਪਿਆਰ ਦੇ ਰਹੇ ਹੋ। ਤਾਂ ਸੱਚਮੁੱਚ ਤੁਸੀਂ ਇੰਨੀ ਜ਼ਿਆਦਾ ਠੰਡ ਦੇ ਵਿੱਚ ਇਹ ਸਾਬਿਤ ਕਰ ਦਿੱਤਾ ਕਿ ਤੁਸੀਂ ਮੇਰੇ ਨਾਲ ਹੋ, ਚਟਾਨ ਵਾਂਗੂ ਖੜੇ ਹੋ। ਔਰ ਮੈਂ ਵੀ ਤੁਹਾਡੇ ਨਾਲ ਇਹੀ ਵਾਅਦਾ ਕਰਦਾ ਕਿ ਜਿਹੜੇ ਸਾਡੇ ਅੱਜ ਤੱਕ ਪਝੱਤਰ ਛਿਹੱਤਰ ਸਾਲਾਂ ਦੇ ਵਿੱਚ ਜਿਹੜੇ ਸਾਡੇ ਕੰਮ ਨਹੀਂ ਹੋਏ, ਜੇ ਅੱਜ ਗੱਲ ਕਰੀਏ ਅਸੀਂ ਬਾਰੇ ਕਹਿ ਤੋਂ ਲੈ ਕੇ ਗਜਨੀਵਾਲ ਤੱਕ, ਗਜਨੀਵਾਲ ਤੋਂ ਅੱਗੇ ਲੈ ਕੇ ਗੱਲ ਕਰੀਏ, ਤੇ ਜਿਹੜੇ ਰੋਡ ਨੇ ਇਹ ਸੈਂਟਰ ਗਵਰਨਮੈਂਟ ਦੇ ਰੋਡ ਨੇ, ਇਹ ਸੈਂਟਰ ਗਵਰਨਮੈਂਟ ਦੇ ਰੋਡ ਨੇ, ਡਿਫੈਂਸ ਰੋਡ ਨੇ। ਪਰ ਐਮਪੀ ਕੋਲ ਇੰਨੀ ਜ਼ਿਆਦਾ ਪਾਵਰ ਹੁੰਦੀ ਆ, ਡਿਫੈਂਸ ਕੋਲੋਂ ਜਿੰਨਾ ਮਰਜ਼ੀ ਫੰਡ ਪ੍ਰੋਵਾਈਡ ਕਰਾ ਸਕਦਾ।
ਫੌਜੀ ਅੰਗਰੇਜ਼ ਸਿੰਘ ਵਾਰਵਲ ਜਿੰਦਾਬਾਦ, ਫੌਜੀ ਅੰਗਰੇਜ਼ ਸਿੰਘ ਵਾਰਵਲ।
ਤਾਂ ਪਝੱਤਰ ਛਿਹੱਤਰ ਸਾਲਾਂ ਦੇ ਵਿੱਚ ਮੈਂ ਪੁੱਛਣਾ ਚਾਹੁੰਦਾ, ਜਿਹੜੇ ਸਾਡੇ ਐਮਪੀ ਰਹੇ ਨੇ ਜਾਂ ਮੌਜੂਦ ਨੇ, ਇਹ ਰੋਡਾਂ ਦੀ ਗਲਤੀ ਕੀ ਹੈ, ਸਾਡੇ ਪਿੰਡਾਂ ਵਾਲਿਆਂ ਦੀ ਗਲਤੀ ਕੀ ਆ ਜਿਹੜੀ ਸਜ਼ਾ ਦੇ ਰਹੇ ਹੋ? ਅੱਜ ਜੇ ਗੱਲ ਕਰੀਏ, ਕੋਈ ਸਾਡੀ ਭੈਣ ਕੋਈ ਪ੍ਰੈਗਨੈਂਟ ਹੋਵੇ ਜਾਂ ਕੋਈ ਬਿਮਾਰ ਹੋਵੇ, ਇਸ ਰੋਡ ਤੋਂ ਜੇ ਸ਼ਹਿਰ ਲਿਜਾਣਾ ਹੋਵੇ ਨਾ, ਹੋ ਸਕਦਾ ਵਿੱਚੇ ਦਮ ਤੋੜ ਜਾਵੇ। ਸਾਡੀ ਗਲਤੀ ਕੀ? ਸਾਨੂੰ ਗਲਤੀ ਦਾ ਦੱਸਣ ਸਾਨੂੰ। ਅਸੀਂ ਟੈਕਸ ਪੇਅਰ ਆ, ਟੈਕਸ ਦਿੰਦੇ ਆ, ਪਰ ਉਹ ਟੈਕਸ ਦਾ ਪੈਸਾ ਸਾਡੇ ਲਈ ਕਿੱਥੇ ਯੂਜ਼ ਹੁੰਦਾ? ਨਾ ਸਾਡੇ ਕੋਲ ਕਾਲਜ ਆ, ਨਾ ਸਾਡੇ ਕੋਲ ਕੋਈ ਸਕੂਲ ਆ, ਨਾ ਸਾਡੇ ਕੋਲ ਚੰਗੀਆਂ ਟ੍ਰੇਨਾਂ, ਨਾ ਚੰਗੇ ਸਾਡੇ ਕੋਲ ਹਸਪੀਟਲ ਆ। ਇੱਕ ਪੀਜੀਆਈ ਬਣਨਾ ਸੀ, ਇੱਕ ਛੋਟੀ ਜਿਹੀ ਕਿਸੇ ਗਲਤੀ ਸੀ, ਕਿਸੇ ਸ਼ਰਾਰਤੀ politics ਦੀ। ਇਸ ਮੰਚ ਤੇ ਮੈਂ ਨਾਂ ਲੈਣਾ ਵਾਜਬ ਨਹੀਂ ਸਮਝਦਾ ਉਸ ਬੰਦੇ ਦਾ।
ਇੱਕ ਸ਼ਰਾਰਤ ਕੀਤੀ, ਅੱਜ ਸਾਲ ਤੋਂ ਵੱਧ ਹੋ ਗਿਆ, ਇੱਕ ਪੀਜੀਆਈ ਜਿਹੜਾ ਸਾਡਾ ਬਣਨਾ ਚਾਹੀਦਾ ਸੀ, ਉਹ ਨਹੀਂ ਬਣਿਆ। ਇਹੋ ਜਿਹੇ ਗੰਦੇ ਲੋਕਾਂ ਨੂੰ ਅਸੀਂ ਫਿਰ ਮੂੰਹ ਲਾ ਲੈਂਦੇ ਹਾਂ। ਸ਼ਰਮ ਆਉਂਦੀ ਸਾਨੂੰ ਆਪਣੇ ਨੂੰ ਪੰਜਾਬ ਦੇ ਵਸਨੀਕ ਕਹਿੰਦੇ ਹੋਏ ਕਈ ਵਾਰ। ਜਦੋਂ ਸਾਡੇ ਹੱਕਾਂ ਦੀ ਗੱਲ ਹੋਵੇ, ਜਦੋਂ ਸਾਡੇ ਮੁੱਦੇ ਹੋਣ, ਉਦੋਂ ਚੁੱਪ ਕਰਕੇ ਘਰੇ ਵੜ ਜਾਂਦੇ ਆ। ਸਾਨੂੰ ਸਾਰਿਆਂ ਨੂੰ ਆਵਾਜ਼ ਬਣਨਾ ਪਵੇਗਾ। ਸ਼ਹੀਦ ਊਧਮ ਸਿੰਘ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਸੀ, ਚੰਗਾ ਭਲਾ ਘਰੋਂ ਸਰਦਾ ਸੀ, ਪਰ ਜਜ਼ਬਾ ਸੀ ਕੁਝ ਕੌਮ ਦੇ ਲਈ ਕਰਨਾ, ਕੁਝ ਦੇਸ਼ ਦੇ ਲਈ ਕਰਨਾ। ਸ਼ਹੀਦ ਭਗਤ ਸਿੰਘ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਸੀ, ਪਰ ਜਜ਼ਬਾ ਸੀ ਉਹਦੇ ਵਿੱਚ ਕੌਮ ਦੇ ਲਈ ਕੁਝ ਕਰਨਾ, ਕੁਝ ਦੇਸ਼ ਦੇ ਲਈ ਕਰਨਾ। ਪਰ ਜਿਨ੍ਹਾਂ ਨੂੰ ਅਸੀਂ ਬਣਾਉਂਦੇ ਆ, ਇਹਨਾਂ ਦਾ ਜਜ਼ਬਾ ਕੀ ਆ? ਇਹਨਾਂ ਦਾ ਕੋਈ ਜਜ਼ਬਾ ਨਹੀਂ ਆ। ਇਹ ਸਿਰਫ ਫਰੇਬ ਤੇ ਧੋਖਾ ਕਰਨ ਲਈ ਸਾਡੇ ਨਾਲ ਆਉਂਦੇ ਆ। ਇਸ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ ਬਿਲਕੁਲ ਇਹਨਾਂ ਨੂੰ ਅਸੀਂ ਘਰਾਂ 'ਚ ਨਹੀਂ ਵੜਨ ਦੇਣਾ। ਇਹ ਹੜ੍ਹਾਂ ਦੇ ਵਿੱਚ ਕਿੱਥੇ ਸੀ? ਇਹ ਪਝੱਤਰ ਪਝੱਤਰ ਸਾਲ ਹੋ ਗਏ ਤੁਸੀਂ ਘਰ ਭਰੇ ਆ, ਲੁੱਟਿਆ ਪੰਜਾਬ ਨੂੰ। ਜੇ ਅੱਜ ਇਹਨਾਂ ਨੇ ਕੁਝ ਕਰ ਦਿੰਦੇ, ਅੱਜ ਤੁਹਾਡਾ ਲੋਕ ਗੁਣ ਗਾਉਂਦੇ। ਨਹੀਂ ਤਾਂ ਲੁੱਟ ਕੇ ਵੀ ਤੁਸੀਂ ਲਾਉਣਾ ਵਾਜਬ ਨਹੀਂ ਸਮਝਦੇ ਲੋਕਾਂ ਤੇ, ਤੇ ਫਿਰ ਤੁਸੀਂ ਕੀ ਸਾਬਤ ਕਰੋਗੇ? ਬਣਨ ਤੋਂ ਬਾਅਦ ਤੁਹਾਨੂੰ ਦੁਬਾਰਾ ਮੌਕਾ ਦਿੱਤਾ ਜਾਵੇ, ਤੁਸੀਂ ਲੋਕਾਂ ਲਈ ਕੀ ਕਰੋਗੇ? ਜਿਹੜਾ ਪਝੱਤਰ ਸਾਲਾਂ 'ਚ ਕੁਝ ਨਹੀਂ ਕੀਤਾ, ਹੁਣ ਤੁਸੀਂ ਕੀ ਕਰ ਦੋਗੇ?
ਫੌਜੀ ਅੰਗਰੇਜ਼ ਸਿੰਘ ਵੜਵਾਲ ਜਿੰਦਾਬਾਦ! ਫੌਜੀ ਅੰਗਰੇਜ਼ ਸਿੰਘ ਵੜਵਾਲ ਜਿੰਦਾਬਾਦ!
ਆਓ ਅਸੀਂ ਜਾਗੀਏ ਔਰ ਆਪਣੀ ਆਵਾਜ਼ ਨੂੰ ਅੱਗੇ ਬੁਲੰਦ ਕਰੀਏ। ਔਰ ਜਿਹੜੇ ਵੀਰਾਂ ਨੇ ਮੇਰਾ ਸਾਥ ਦਿੱਤਾ, ਜਿਸ ਤਰ੍ਹਾਂ ਕਿ ਸੰਗਠਨ ਅਸੀਂ ਤੈਅ ਕਰਨਾ, ਪਿੰਡ ਪਿੰਡ ਜਾਣਾ, ਜੋ ਜੋ ਆਪਣੇ ਪਿੰਡਾਂ 'ਚ, ਉਹ ਪਿੰਡਾਂ ਦੇ ਤਹਿਤ ਅਸੀਂ ਇੱਕ ਰੂਟ ਪਲਾਨ ਕਰਾਂਗੇ। ਉਸ ਰੂਟ ਪਲਾਨ ਦੇ ਤਹਿਤ ਅਸੀਂ ਡੇਟ ਟਾਈਮ ਡਿਸਾਈਡ ਕਰਾਂਗੇ, ਕਿਉਂਕਿ ਸਾਡੇ ਕੋਲ ਸਮਾਂ ਬਹੁਤ ਘੱਟ ਆ। ਤਾਂ ਮੈਂ ਤੁਹਾਡਾ ਸਾਰਿਆਂ ਦਾ ਫਿਰ ਤੋਂ ਜੀ ਆਇਆਂ ਕਰਦਾ। ਤੁਸੀਂ ਇੰਨੀ ਠੰਡ ਵਿੱਚ ਮੈਨੂੰ ਪਿਆਰ ਦਿੱਤਾ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।